ਕਿ ਅਸੀਂ ਉਹਨਾਂ ਤੋਂ ਦੇਖੋ ਉਹ ਮੰਗਾਂ ਮੰਗ ਰਹੇ ਹਾਂ ਜਿਹੜੀਆਂ ਉਹਨਾਂ 2021 ਦੇ ਵਿੱਚ ਸਾਡੇ ਨਾਲ ਮੰਨੀਆਂ ਨੇ। ਸਾਨੂੰ ਦੇਖੋ ਬੜਾ ਹੀ ਇਹ ਚੀਜ਼ ਦਾ ਮਾਖਤਾ ਹੈ ਕੇਂਦਰ ਸਰਕਾਰ ਨਾਲ ਕਿ ਸਾਡੇ ਆਪਣੇ ਦੇਸ਼ ਦੀ ਸਰਕਾਰ ਹੀ ਕਿਸਾਨਾਂ ਦੇ ਨਾਲ ਇਹ ਜਿਹਾ ਦੁਰਵਿਵਹਾਰ ਕਰ ਰਹੀ ਹੈ। ਪਰ ਇਹ ਜ਼ਾਲਮ ਸਰਕਾਰ ਨੇ ਸਾਡੇ ਨਾਲ ਇਹੋ ਜਿਹਾ ਵਤੀਰਾ ਕੀਤਾ ਕਿਸਾਨਾਂ ਨਾਲ ਕਿ ਸਾਡੀ ਕਿਸਾਨਾਂ ਦੀ ਬਹੁਤ ਬੁਰੀ ਹਾਲਤ ਕੀਤੀ। ਡਰੋਨਾਂ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਤੇ ਮੈਂ ਕਹਿੰਦਾ ਵੀ ਇਹੋ ਜਿਹਾ ਕੋਈ ਜਿੱਦਾਂ ਪਾਕਿਸਤਾਨ ਤੇ ਇਰਾਨ ਦੀ ਜਾਂ ਚੀਨ ਦੀ ਲੜਾਈ ਲੱਗੀ ਵੀ ਹੋਵੇ, ਉਹ ਵੀ ਇਦਾਂ ਦਾ ਵਿਵਹਾਰ ਨਹੀਂ ਕਰਦੇ। ਕੇਂਦਰ ਸਰਕਾਰ ਨੂੰ ਤੇ ਭਾਜਪਾ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਕਿ ਕਿਸਾਨ ਤੇਰੀ ਅਰਥੀ ਦੀ ਆਖਰੀ ਕਿੱਲ ਠੋਕਣਗੇ, ਤੈਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਿੰਡਾਂ 'ਚ ਨਹੀਂ ਵੜਨ ਦੇਣਗੇ।
ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਪਰ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਸਰਕਾਰ ਵੱਲੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਰੋਕਿਆ ਗਿਆ। ਤੇ ਦੂਜੇ ਪਾਸੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹਰਿਆਣਾ ਦਾ ਬਿਆਨ ਆਂਦਾ ਹੈ ਕਿ ਕਿਸਾਨ ਟਰੈਕਟਰ ਰਾਹੀਂ ਦਿੱਲੀ ਨਹੀਂ ਜਾ ਸਕਦੇ, ਕਿ ਕਿਸਾਨ ਟਰੈਕਟਰ ਦੇ ਉੱਤੇ ਹੁੱਲੜਬਾਜ਼ੀ ਕਰਦੇ ਨੇ। ਪਰ ਦੂਜੇ ਪਾਸੇ ਕਿਸਾਨਾਂ ਦੇ ਵਿੱਚ ਹੁਣ ਇਸ ਬਿਆਨ ਨੂੰ ਲੈ ਕੇ ਰੋਸ ਹੈ। ਐਸਕੇਐਮ ਵੱਲੋਂ ਜੋ ਐਲਾਨ ਕੀਤਾ ਹੋਇਆ ਸੀ ਕਿ 26 ਫਰਵਰੀ ਨੂੰ ਰੋਡਾਂ ਦੇ ਉੱਤੇ ਟਰੈਕਟਰ ਟਰੈਕਟਰ ਦਿਸਣਗੇ, ਹਾਈਵੇ ਦੇ ਉੱਤੇ ਟਰੈਕਟਰ ਅਸੀਂ ਘੁਮਾਵਾਂਗੇ, ਜੋ ਸਾਡੇ ਖੇਤਾਂ ਦਾ ਰਾਜਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ ਕਿ ਪਿੱਛੇ ਤੱਕ ਜੇ ਆਪਾਂ ਜ਼ੂਮ ਕਰਕੇ ਵੀ ਦਿਖਾਈਏ ਤਾਂ ਟਰੈਕਟਰਾਂ ਦਾ ਹੜ੍ਹ ਜਿਹੜਾ ਆ ਚੁੱਕਾ ਹੈ। ਜਗ੍ਹਾ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਰੋਡਾਂ ਦੇ ਉੱਤੇ ਟਰੈਕਟਰ ਖੜੇ ਨੇ। ਤਾਂ ਉਹੀ ਕਿਸਾਨ ਨੇ ਜਿਨ੍ਹਾਂ ਕਿਸਾਨਾਂ ਨੂੰ ਮਨੋਹਰ ਲਾਲ ਖੱਟਰ ਜਿਹੜੇ ਬਿਆਨਬਾਜ਼ੀ ਰਾਹੀਂ ਗਲਤ ਬੋਲਦੇ ਨਜ਼ਰ ਆਏ ਸੀ, ਪਰ ਹੁਣ ਐਸਕੇਐਮ ਦੇ ਰੋਸ ਦੇ ਵਜੋਂ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਦਿੱਤੇ ਗਏ ਨੇ, ਤਾਂ ਇਸ ਨੂੰ ਲੈ ਕੇ ਬੜੌਦੀ ਟੋਲ ਪਲਾਜ਼ੇ ਤੋਂ ਇੱਕ ਵੱਡਾ ਕਾਫਲਾ ਟਰੈਕਟਰਾਂ ਦਾ ਹਾਈਵੇ ਦੇ ਉੱਤੇ ਨਿਕਲਿਆ ਤੇ ਸੁੱਖਾ ਜੀ ਸਾਡੇ ਨਾਲ ਨੇ। ਸੁੱਖਾ ਜੀ, ਜਿਹੜਾ ਇਹ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਹੈ ਕਿ ਜਿਹੜੇ ਕਿਸਾਨ ਨੇ ਉਹ ਟਰੈਕਟਰ ਰਾਹੀਂ ਦਿੱਲੀ ਨਹੀਂ ਜਾ ਸਕਦੇ, ਉਸ ਦੇ ਰੋਸ ਵਜੋਂ ਹੈ ਜਾਂ ਫਿਰ ਕਿਸਾਨ ਕੋਈ ਹੋਰ ਤਰੀਕੇ ਦੇ ਨਾਲ ਇਹ ਐਲਾਨ ਕੀਤਾ ਹੋਇਆ ਇਸ ਪ੍ਰੋਗਰਾਮ ਦਾ?
ਜਿਹੜਾ ਖੱਟਰ ਨੇ ਕਿਸਾਨਾਂ ਦਾ ਉੱਥੇ ਕਿਸਾਨਾਂ ਨੂੰ ਜਾਣ ਤੋਂ, ਦਿੱਲੀ ਕੂਚ ਕਰਨ ਤੋਂ ਰੋਕਿਆ, ਉਹਦੇ ਰੋਸ ਵਜੋਂ ਵੀ ਹੈ। ਜਿਹੜਾ ਕੇਂਦਰ ਸਰਕਾਰ ਤੇ ਖੱਟਰ ਸਰਕਾਰ ਨੇ ਸਾਡੇ ਕਿਸਾਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ ਹੈ, ਜ਼ੁਲਮ ਢਾਇਆ ਹੈ। ਸੋ ਸਾਡੇ ਕਈ ਸ਼ਹੀਦ ਨੌਜਵਾਨ ਕਿਸਾਨ ਸ਼ਹੀਦ ਕਰ ਦਿੱਤੇ ਨੇ ਉੱਥੇ ਤੇ ਕਈਆਂ ਦੇ ਲੱਤਾਂ ਬਾਹਾਂ ਅੱਖਾਂ ਤੱਕ ਕੱਢ ਦਿੱਤੀਆਂ ਗਈਆਂ ਨੇ। ਤੇ ਕਿਸਾਨਾਂ ਦੀ ਬੋਰੀਆਂ 'ਚ ਪਾ ਪਾ ਕੇ ਜਿਹੜੀ ਹਰਿਆਣਾ ਪੁਲਿਸ ਹੈ, ਉਹਨਾਂ ਨੇ ਮਾਰ ਕੁਟਾਈ ਕੀਤੀ ਹੈ, ਜਿਹੜਾ ਕਿਸੇ ਦੁਸ਼ਮਣ ਦੀ ਕਰਿਆ ਕਰਦੇ ਵੀ ਪਾਕਿਸਤਾਨ ਦਾ ਬੰਦਾ ਇੱਧਰ ਫਸ ਜਾਵੇ ਜਾਂ ਇੱਧਰ ਦਾ ਪਾਕਿਸਤਾਨ 'ਚ ਫਸ ਜਾਵੇ, ਤੇ ਉਹ ਇਦਾਂ ਦੀ ਕੁਟਾਈ ਕੀਤੀ ਕਿਸਾਨਾਂ ਨਾਲ। ਸਾਨੂੰ ਦੇਖੋ ਬੜਾ ਹੀ ਇਹ ਚੀਜ਼ ਦਾ ਮਾਖਤਾ ਹੈ ਕੇਂਦਰ ਸਰਕਾਰ ਨਾਲ ਕਿ ਸਾਡੇ ਆਪਣੇ ਦੇਸ਼ ਦੀ ਸਰਕਾਰ ਹੀ ਕਿਸਾਨਾਂ ਦੇ ਨਾਲ ਇਹ ਜਿਹਾ ਦੁਰਵਿਵਹਾਰ ਕਰ ਰਹੀ ਹੈ ਕਿ ਅਸੀਂ ਉਹਨਾਂ ਤੋਂ ਦੇਖੋ ਉਹ ਮੰਗਾਂ ਮੰਗ ਰਹੇ ਹਾਂ ਜਿਹੜੀਆਂ ਉਹਨਾਂ 2021 ਦੇ ਵਿੱਚ ਸਾਡੇ ਨਾਲ ਮੰਨੀਆਂ ਨੇ, ਕਿ ਜਿਹੜੀ ਐਮਐਸਪੀ ਦੀ ਫੁੱਲ ਗਾਰੰਟੀ ਹੈ ਪੂਰੀ, ਉਹ ਵੀ ਤੁਹਾਨੂੰ ਪੂਰਨ ਤੌਰ ਤੇ ਦੇਵਾਂਗੇ। ਜਿਹੜੀਆਂ ਹੋਰ ਵੀ ਸਾਡੀਆਂ ਕੁਝ ਮੰਗਾਂ ਨੇ ਕਿਸਾਨਾਂ ਦੀਆਂ, ਕਰਜ਼ਾ ਮਾਫੀ ਦੀਆਂ ਜਾਂ ਲਖੀਮਪੁਰ ਖੀਰੀ ਦੀਆਂ ਨੇ, ਜਿਹੜੇ ਉੱਥੇ ਕਾਤਲ ਜਿਹੜੇ ਜੇਲ੍ਹਾਂ ਤੋਂ ਬਾਹਰ ਫਿਰਦੇ ਨੇ, ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ, ਕਿਸਾਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹ ਅਸੀਂ ਤਹੀਆ ਕਰਕੇ ਦੁਬਾਰਾ ਦਿੱਲੀ ਮੋਦੀ ਨੂੰ ਆਜ਼ਾਦ ਕਰਾਉਣ ਵਾਸਤੇ ਤੁਰੇ ਸਨ। ਪਰ ਇਹ ਜ਼ਾਲਮ ਸਰਕਾਰ ਨੇ ਸਾਡੇ ਨਾਲ ਇਹੋ ਜਿਹਾ ਵਤੀਰਾ ਕੀਤਾ ਕਿਸਾਨਾਂ ਨਾਲ ਕਿ ਸਾਡੀ ਕਿਸਾਨਾਂ ਦੀ ਬਹੁਤ ਬੁਰੀ ਹਾਲਤ ਕੀਤੀ। ਡਰੋਨਾਂ ਨਾਲ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਤੇ ਮੈਂ ਕਹਿੰਦਾ ਵੀ ਇਹੋ ਜਿਹਾ ਕੋਈ ਜਿੱਦਾਂ ਪਾਕਿਸਤਾਨ ਤੇ ਇਰਾਨ ਦੀ ਜਾਂ ਚੀਨ ਦੀ ਲੜਾਈ ਲੱਗੀ ਵੀ ਹੋਵੇ, ਉਹ ਵੀ ਇਦਾਂ ਦਾ ਵਿਵਹਾਰ ਨਹੀਂ ਕਰਦੇ ਜਿੱਦਾਂ ਦਾ ਸਾਡੇ ਕਿਸਾਨਾਂ ਨਾਲ ਹੋਇਆ। ਉਹਦੇ ਅਸੀਂ ਰੋਸ ਵਜੋਂ ਕੇਂਦਰ ਸਰਕਾਰ ਨੂੰ ਤੇ ਭਾਜਪਾ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸਾਨ ਤੇਰੀ ਅਰਥੀ ਦੀ ਆਖਰੀ ਕਿੱਲ ਠੋਕਣਗੇ, ਤੈਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਿੰਡਾਂ 'ਚ ਨਹੀਂ ਵੜਨ ਦੇਣਗੇ, ਤੈਨੂੰ ਮੂੰਹ ਦੀ ਖਾਣੀ ਪਵੇਗੀ, ਫੇਰ ਤੈਨੂੰ ਯਾਦ ਆਵੇਗਾ ਕਿ ਮੈਂ ਕਿਸਾਨਾਂ ਨਾਲ ਕੀ ਕੀਤਾ ਏ, ਕਿ ਕਿਸਾਨ ਹੁਣ ਕੀ ਕਰ ਰਹੇ ਨੇ। ਜਿੱਦਾਂ ਸਾਡੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਪਾ ਕੇ ਤੂੰ ਲਿਜਾ ਕੇ ਹਰਿਆਣੇ ਦੀ ਧਰਤੀ ਤੇ ਝੂਠੇ ਕੇਸ ਬਣਾ ਰਹੀ ਹੈ ਤੇ ਉਹਨੂੰ ਤਸ਼ੱਦਦ ਕਰ ਰਹੀ ਹੈ, ਐਦਾਂ ਹੀ ਤੇਰੇ ਭਾਜਪਾ ਵਾਲੇ ਜਿੰਨੇ ਵੀ ਤੇਰੇ ਲੀਡਰ ਸਾਡੀ ਪੰਜਾਬ ਦੀ ਧਰਤੀ ਤੇ ਵੜਨਗੇ, ਉਹਨਾਂ ਦੇ ਡੰਡੇ ਵੀ ਪੈਣਗੇ, ਪਾਥੀਆਂ ਵੀ ਪੈਣਗੀਆਂ, ਬਿਲਕੁਲ ਫੜ ਕੇ ਕੁੱਟਾਂਗੇ ਜਿੱਦਾਂ ਸਾਡੇ ਕਿਸਾਨ ਕੁੱਟੇ, ਗਿਣ ਗਿਣ ਕੇ ਬਦਲੇ ਲਵਾਂਗੇ। ਇਹ ਲੋਕ ਹਿੱਤ ਮਿਸ਼ਨ ਜੋ ਸੰਯੁਕਤ ਮੋਰਚੇ ਨੇ, ਐਸਕੇਐਮ ਨੇ ਜਿਹੜਾ ਸਾਨੂੰ ਦਿੱਤਾ ਸੀ, ਕਾਲ ਦਿੱਤੀ ਸੀ, ਉਹ ਤੇ ਲੋਕ ਹਿੱਤ ਮਿਸ਼ਨ, ਰਾਜੇਵਾਲ ਜਥੇਬੰਦੀ ਤੇ ਲੱਖੋਵਾਲ ਜਥੇਬੰਦੀ, ਅਸੀਂ ਤਹੱਈਆ ਕੀਤਾ ਹੋਇਆ ਏ ਕਿ ਅਸੀਂ ਬਿਲਕੁਲ ਡਟ ਕੇ ਵਿਰੋਧ ਕਰਾਂਗੇ ਭਾਜਪਾ ਦੇ ਸਾਰੇ ਵਰਕਰਾਂ ਦਾ ਵੀ, ਸਾਰੇ ਲੀਡਰਾਂ ਦਾ ਵੀ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਮੋਦੀ ਨੂੰ ਇਹਦੇ ਛਿੱਟੇ ਆਉਣ ਵਾਲੇ ਇਲੈਕਸ਼ਨਾਂ ਵਿੱਚ ਭੁਗਤਣੇ ਪੈਣਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਅਲੱਗ-ਅਲੱਗ ਜਿਹੜੇ ਆਪਣੇ ਬਿਆਨ ਮਨੋਹਰ ਲਾਲ ਖੱਟਰ ਦੇ ਖਿਲਾਫ ਜਿਹੜੇ ਕਿਸਾਨ ਦੇ ਰਹੇ ਨੇ, ਪਿੰਡਾਂ ਪਿੰਡਾਂ ਦੇ ਵਿੱਚੋਂ ਲੱਗਦਾ ਕਿ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਟਰੈਕਟਰ ਘਰ ਪ੍ਰਤੀ ਆ ਗਿਆ। ਰੋਡਾਂ ਦੇ ਵਿੱਚ ਅੱਜ ਟਰੈਕਟਰ ਟਰੈਕਟਰ ਦਿਸ ਰਹੇ ਨੇ ਚਾਰੇ ਪਾਸੇ ਪੰਜਾਬ ਹਰਿਆਣਾ ਦੇ ਵਿੱਚ। ਕਿਵੇਂ ਦੇਖਦੇ ਹੋ ਕਿ ਲੋਕ ਉਹੀ 2020 ਵਾਲਾ ਅੰਦੋਲਨ ਨੂੰ ਲੈ ਕੇ ਸ਼ੁਰੂ ਹੋ ਗਏ ਨੇ ਫਿਰ?
ਬਿਲਕੁਲ, ਸਰਕਾਰ ਨੂੰ ਇਹੀ ਸੁਨੇਹਾ ਦਿੱਤਾ ਜਾ ਰਿਹਾ ਕਿ ਜਿੱਥੇ ਸਾਡੇ ਘਰ ਪ੍ਰਤੀ ਪਿੰਡਾਂ ਤੋਂ ਵੀਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਡਟੇ ਨੇ, ਜਿਹੜੇ ਪਿੱਛੇ ਕੰਮਕਾਰ ਲਈ ਨੇ ਉਹ ਵੀ ਸੜਕਾਂ ਤੇ ਰੋਜ਼ ਰੋਸ ਮੁਜ਼ਾਹਰੇ ਕਰ ਰਹੇ ਨੇ। ਪ੍ਰਧਾਨ ਮੰਤਰੀ ਨੂੰ ਕਿ ਤੂੰ ਅੰਨਦਾਤਾ ਨਾਲ ਜ਼ੁਲਮ ਕਰ ਰਿਹਾ, ਤੈਨੂੰ ਗੱਦੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ। ਹਰਿਆਣਾ ਸਰਕਾਰ ਖਿਲਾਫ ਪ੍ਰੋਟੈਸਟ ਹੋ ਰਿਹਾ ਹੈ ਤੇ ਪੰਜਾਬ ਦੀ ਸਰਕਾਰ ਤੇ ਦਬਾਅ, ਪ੍ਰੈਸ਼ਰ ਹੈ ਸਾਡਾ ਕਿ ਉਹ ਜਲਦੀ ਕਾਰਵਾਈ ਕਰੇ। ਜਿਨ੍ਹਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਕਿਸਾਨਾਂ ਨੂੰ ਤਸ਼ੱਦਦ ਕੀਤਾ ਗਿਆ, ਉਹਨਾਂ ਤੇ ਕਾਰਵਾਈ ਹੋਵੇ। ਅੱਜ ਕਿੱਥੇ ਮਨੁੱਖੀ ਅਧਿਕਾਰ ਸਾਡੇ ਗਏ ਤੇ ਅੰਨਦਾਤਾ ਸੜਕ ਤੇ ਬੈਠਾ ਏ, ਉਹਨਾਂ ਨੂੰ ਸਰੇਆਮ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਲਤਾੜਿਆ ਜਾ ਰਿਹਾ ਹੈ। ਤੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਨਾ, ਅੱਜ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ। ਐਮਐਸਪੀ ਜੋ ਅਤੇ ਹੋਰ ਜਿਹੜੀਆਂ ਹੱਕੀ ਮੰਗਾਂ ਨੇ, ਉਹ ਸਾਡਾ ਬਿਲਕੁਲ ਅਧਿਕਾਰ ਹੈ। ਅਸੀਂ ਕਮਾ ਕੇ ਆਪਣਾ ਕਿਰਤ ਕਰਕੇ, ਜੇਕਰ ਖੇਤੀ ਕਿਰਤ ਨਹੀਂ ਬਚਦੀ ਤਾਂ ਕੋਈ ਵੀ ਢਾਂਚਾ ਸਿਸਟਮ ਹਿੰਦੁਸਤਾਨ ਦਾ ਨਹੀਂ ਚੱਲ ਸਕਦਾ। ਇਹ ਪੂਰੇ ਸੰਸਾਰ ਨਾਲ ਜੁੜਿਆ ਹੋਇਆ ਹੈ। ਪੰਜਾਬ ਦੇ ਕਿਸਾਨ ਅੱਜ ਅਗਵਾਈ ਕਰ ਰਹੇ ਨੇ। ਲੋਕ ਹਿੱਤ ਮਿਸ਼ਨ ਨੇ ਵੀ ਇੱਥੇ ਇਹ ਰੋਸ ਮੁਜ਼ਾਹਰਾ ਕਰਕੇ ਸਰਕਾਰ ਨੂੰ ਸੁਨੇਹਾ ਦਿੱਤਾ ਹੈ ਕਿ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਹਾਂ ਤੇ ਪੰਜਾਬ ਸਰਕਾਰ ਤੇ ਵੀ ਇਹ ਅਸੀਂ ਕਹਿਣਾ ਚਾਹੁੰਦੇ ਕਿ ਉਹ ਕਾਰਵਾਈ ਕਰੇ ਹਰਿਆਣਾ ਸਰਕਾਰ ਤੇ। ਤੇ ਅਸੀਂ ਸ਼ਰੇਆਮ ਇਹਦਾ ਵਿਰੋਧ ਕਰਦੇ ਹੋਏ ਕਿਸਾਨ ਆਪਣੇ ਹੱਕ ਲੈ ਕੇ ਰਹਾਂਗੇ ਤੇ ਆਪਣੇ ਵੀਰਾਂ ਨੂੰ ਦੱਸ ਰਹੇ ਹਾਂ ਬਾਰਡਰਾਂ ਤੇ ਬੈਠਿਆਂ ਨੂੰ ਕਿ ਘਰਾਂ ਵਿੱਚ ਬੈਠੇ ਜਿੰਨੇ ਪਿੱਛੇ ਕੰਮਾਂ ਲਈ ਨੇ ਇੱਕ ਇੱਕ ਦੋ ਦੋ ਜੀ, ਉਹ ਵੀ ਨਾਲ ਡਟੇ ਹੋਏ ਨੇ।
ਸ਼ੁਭਕਰਨ ਦੀ ਜਿਹੜੀ ਮੌਤ ਨੂੰ ਲੈ ਕੇ ਸਰਕਾਰ ਕਹਿ ਰਹੀ ਕਿ ਅਸੀਂ ਪਰਚੇ ਦਰਜ ਵੀ ਕਰਾਂਗੇ, 1 ਕਰੋੜ ਰੁਪਏ ਦੀ ਰਾਸ਼ੀ ਵੀ ਐਲਾਨ ਕਰ ਦਿੱਤਾ ਹੈ, ਪਰ ਪਰਚਿਆਂ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ? ਕਿਆ ਲੱਗਦਾ ਕਿ ਪੰਜਾਬ ਸਰਕਾਰ ਦੇ ਉੱਤੇ ਦਬਾਅ ਹੈ ਹਰਿਆਣਾ ਜਾਂ ਕੇਂਦਰ ਸਰਕਾਰ ਦਾ?
ਦੇਖੋ, ਜਿੱਥੇ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਦਾ ਸਾਡਾ ਮੁੱਖ ਮੰਤਰੀ ਪੰਜਾਬ ਦਾ, ਸਭ ਤੋਂ ਵੱਡੀ ਗੱਲ ਤਾਂ ਸਾਡੀ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਸਾਡੇ ਨੌਜਵਾਨਾਂ ਤੇ ਕਾਰਵਾਈ ਕਿੱਦਾਂ ਕਰ ਗਈ ਐਡੀ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਾਡੀ ਧਰਤੀ ਤੇ ਆ ਕੇ ਕਿੱਦਾਂ ਸੁੱਟ ਗਏ। ਸੋ ਜਦੋਂ ਅਸੀਂ ਕਿਸੇ ਦੇ ਘਰ ਗਏ ਹੁੰਨੇ, ਉਹ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪੜੋਸੀ ਉਹਦੇ ਉੱਪਰ ਹੱਥ ਕਿਸ ਤਰ੍ਹਾਂ ਪਾ ਜਾਵੇ। ਸੋ ਇਹ ਭਗਵੰਤ ਮਾਨ ਦੀ ਜ਼ਿੰਮੇਵਾਰੀ ਬਣਦੀ, ਜੇ ਸਾਡੇ ਨੌਜਵਾਨਾਂ ਦਾ ਕਤਲ ਕੀਤਾ ਏ, ਇਹਦੇ ਵਿੱਚ ਭਗਵੰਤ ਮਾਨ ਵੀ ਉਨਾ ਹੀ ਦੋਸ਼ੀ ਹੈ। ਉਹਨਾਂ ਪਹਿਲਾਂ ਕਿਉਂ ਨਾ ਸਮਾਂ ਰਹਿੰਦੇ ਹੋਏ ਕਾਰਵਾਈ ਕੀਤੀ? ਹੁਣ ਵੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਏ, ਸੋ ਉਹਦੀ ਜਿਹੜੇ ਉਹਨਾਂ ਮੁਲਾਜ਼ਮਾਂ ਨਾਲ ਜਿਨ੍ਹਾਂ ਨੇ ਉਹਦੇ ਗੋਲੀ ਮਾਰੀ ਹੈ, ਉਹਨਾਂ ਦੇ ਬਿਲਕੁਲ 302 ਦਾ ਪਰਚਾ ਦਰਜ ਹੋਣਾ ਚਾਹੀਦਾ ਏ ਤੇ ਖੱਟੜ ਸਰਕਾਰ ਤੇ ਅਨਿਲ ਵਿਜ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਏ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਤਾਂ ਆਵੇਗਾ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਸਾਡੇ ਨਾਲ ਖੜਾ ਏ, ਜੇ ਸਾਡੇ ਕਿਸਾਨਾਂ ਦੇ ਹੱਕ ਵਿੱਚ ਹੁਣ ਖੜੇਗਾ। ਹੁਣ ਤਾਂ ਆਊਗਾ ਗੱਲ ਦਾ ਨਜ਼ਾਰਾ। ਜੇ ਸੈਂਟਰ ਦੇ ਦਬਾਅ ਵਿੱਚ ਨਹੀਂ ਹੈ ਤਾਂ ਬਣਦੀ ਕਾਰਵਾਈ ਕਰੇ। ਜਦੋਂ ਅੰਮ੍ਰਿਤਪਾਲ ਤੇ ਕਰ ਸਕਦਾ ਏ, ਹੋਰ ਹੋਰ ਕਿਸੇ ਸਿੰਘ ਤੇ ਕਰ ਸਕਦਾ ਏ, ਲੱਖੇ ਸਿਧਾਣੇ ਤੇ ਕਰ ਸਕਦਾ ਏ, ਜਿਹੜਾ ਸਾਡਾ ਵੀਰ ਹੁਣ ਇੱਕ ਕਿਹੜਾ ਭਾਨਾ ਸਿੱਧੂ ਬੋਲਿਆ ਸੀ ਉਹਦੇ ਵਿਰੁੱਧ ਕਰ ਸਕਦਾ ਏ, ਤੇ ਗੱਡੀਆਂ ਟਰੈਕਟਰ ਤੋੜੇ ਸਾਡੇ।
ਗੱਡੀਆਂ ਟਰੈਕਟਰ ਤੋੜੇ ਆ ਸਾਡੇ।
ਹੁਣ ਭਗਵੰਤ ਮਾਨ ਦਾ ਕਾਨੂੰਨ ਤੇ ਸਰਕਾਰ ਕਿੱਥੇ ਮਰ ਗਈ ਹੈ? ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਜਿਨ੍ਹਾਂ ਬੰਦਿਆਂ ਨੇ ਪੰਜਾਬ ਦੇ ਕਿਸਾਨਾਂ ਨੌਜਵਾਨਾਂ ਤੇ ਜ਼ੁਲਮ ਕੀਤਾ ਏ, ਉਹਨਾਂ ਤੇ ਬਣਦੀ ਕਾਰਵਾਈ ਕਰ, ਤਾਂ ਸਾਡਾ ਤੇਰੇ ਤੇ ਵਿਸ਼ਵਾਸ ਟਿਕੇਗਾ। ਜੇ ਤੂੰ ਕਾਰਵਾਈ ਨਾ ਕੀਤੀ, ਜੋ ਭਾਜਪਾ ਨਾਲ ਹੋਵੇਗੀ, ਫਿਰ ਨਹੀਂ ਉਹੀ ਹਾਲਾਤ ਤੇਰੇ ਨਾਲ ਵੀ ਹੋਣਗੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ।
ਕਿਹੜਾ ਕਿਹੜਾ ਰੂਟ, ਕਿਹੜਾ ਕਿਹੜਾ ਰੂਟ ਰੱਖਿਆ ਤੇ ਕਿੱਥੋਂ ਕਿੱਥੋਂ ਲੈ ਕੇ ਟਰੈਕਟਰ ਜਿਹੜੇ ਘੁੰਮ ਰਹੇ ਤੁਸੀਂ ਇਸ ਵਾਰ?
ਸਾਡਾ ਜਿਹੜਾ ਰੂਟ ਆ, ਅੱਜ ਇੱਥੋਂ ਅਸੀਂ ਜਾਵਾਂਗੇ ਬੈਰੀਅਰ ਮੁੱਲਾਂਪੁਰ, ਉੱਥੋਂ ਅਸੀਂ ਜਿਹੜਾ ਸਾਡਾ ਦੁਪਹਿਰ ਦੇ ਖਾਣੇ ਦਾ ਪ੍ਰਬੰਧ ਹੈ ਉਹ ਰਤਵਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਅਸੀਂ ਬਾਂਸੇਪੁਰ ਸੰਘਾਲਾ ਨੂੰ ਜਾਂਦੇ ਹੋਏ ਉਹ ਤੋਂ ਬਾਅਦ ਵਿੱਚ ਰਾਣੀ ਮਾਜਰਾ, ਢਕੋਰਾਂ ਜਾਂ ਆਪਣਾ ਖੈਰਪੁਰ, ਸ਼ੇਖਪੁਰਾ ਤੇ ਸਿੱਧਾ ਕੁਰਾਲੀ, ਕੁਰਾਲੀ ਦੇ ਉੱਪਰ ਸ਼ਹਿਰ ਨੂੰ ਘੁੰਮਦੇ ਹੋਏ ਬਾਈਪਾਸ ਵਾਪਸ ਟੂਲ ਪਲਾਜ਼ਾ ਜਾ ਕੇ ਸਮਾਪਤੀ ਕਰਾਂਗੇ।
ਠੀਕ ਹੈ,
ਵਾਹਿਗੁਰੂ।
ਮੋਦੀ ਖੱਟਰ।
ਦੇਖੋ ਜਿਸ ਤਰੀਕੇ ਨਾਲ ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਜਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ, ਦੂਜੇ ਪਾਸੇ ਪਿੰਡਾਂ ਪਿੰਡਾਂ ਦੇ ਵਿੱਚੋਂ ਆਵਾਜ਼ ਜਿਹੜੀ ਉੱਠਣੀ ਸ਼ੁਰੂ ਹੋ ਗਈ ਹੈ। ਤਾਂ ਜਿਹੜੇ ਕਿਸਾਨ ਨੇ ਆਪਣੇ ਟਰੈਕਟਰਾਂ ਰਾਹੀਂ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਰੋਡਾਂ ਦੇ ਉੱਤੇ ਅੱਜ ਟਰੈਕਟਰਾਂ ਦਾ ਹੜ੍ਹ ਆ ਗਿਆ, ਜਿਸ ਨੂੰ ਲੈ ਕੇ ਜਗ੍ਹਾ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਟਰੈਕਟਰ ਜਿਹੜੇ ਨਜ਼ਰ ਆਉਣਗੇ। ਤਾਂ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਖੇਤਾਂ ਦਾ ਰਾਜਾ ਜਿਹੜਾ ਟਰੈਕਟਰ ਸੀ, ਤਾਂ ਉਸ ਨੂੰ ਮਨੋਹਰ ਲਾਲ ਖੱਟਰ ਨੇ ਜੋ ਬਿਆਨ ਦਿੱਤਾ, ਉਸ ਦੇ ਰੋਸ ਦੇ ਵਜੋਂ ਹੀ ਅਸੀਂ ਇਹ ਪ੍ਰੋਗਰਾਮ ਰੱਖਿਆ। ਤਾਂ ਦੇਖਦੇ ਹਾਂ ਕਿ ਹੁਣ ਜਿਹੜਾ ਇਹ ਅਲੱਗ-ਅਲੱਗ ਪ੍ਰੋਗਰਾਮ ਐਸਕੇਐਮ ਵੱਲੋਂ ਰੱਖੇ ਗਏ ਨੇ, ਉਹਨਾਂ ਦਾ ਕਿੰਨਾ ਕੁ ਦਬਾਅ ਕੇਂਦਰ ਸਰਕਾਰ ਜਾਂ ਫਿਰ ਹਰਿਆਣਾ ਸਰਕਾਰ ਤੇ ਬਣਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡਾ ਕੈਮਰਾਮੈਨ ਜਸਪ੍ਰੀਤ ਦੇ ਨਾਲ।